ਫੈਨ ਤਾਂ ਵੈਸੇ ਨਹੀਂ ਲਾਇਆ ਜੀ, ਮੈਂ ਉੱਪਰ ਬੈਠਾ ਛੱਤ 'ਤੇ, ਕੋਠੇ 'ਤੇ। ਇੱਥੇ ਥੋੜ੍ਹੀ ਥੋੜ੍ਹੀ ਹਵਾ ਚੱਲੀ ਜਾਂਦੀ ਤਾਂ ਕਰਕੇ ਨਹੀਂ ਲਾਇਆ। ਅਤੇ ਇੱਕ ਜੇ ਪੱਖਾ ਲਾ ਲਈਏ ਜਾਂ ਫੈਨ ਲਾ ਲਈਏ ਤਾਂ ਚੈੜ ਇਹਦੇ ਵਿੱਚ ਲਾਈਵ 'ਚ ਬਾਹਲਾ ਸ਼ੋਰ ਜਾਂਦਾ ਉਹਦਾ। ਸਾਡੀ ਕਰਾ ਦਿਓ ਜੀ ਕਿਤੇ। ਡਰੋਨ ਆਏ ਸੀ? ਨਾ ਜੀ, ਸਾਡੇ ਕੋਈ ਡਰੋਨ ਨਹੀਂ ਆਇਆ ਜੀ। ਸਾਡਾ ਜ਼ਿਲ੍ਹਾ ਮਾਨਸਾ ਜੀ, ਬਾਰਡਰ ਤੋਂ ਕਾਫੀ ਦੂਰ ਹੈ ਜੀ। ਕੋਈ ਨਾ ਵੀਰੇ ਮੈਂ ਠੀਕ ਹੈ ਜੀ। ਅੱਛਾ ਕੌਰਪ੍ਰੀਤ ਜੀ, ਤੁਹਾਡਾ ਆਪਣਾ ਨਾਮ ਕੀ ਹੈ ਜੀ? 35 ਲੱਖ ਵਾਲੇ ਜੀ। ਅੰਮ੍ਰਿਤਪਾਲ, ਜਿਹੜੇ ਆ 35 ਲੱਖ ਵਾਲੀ ਆਈਡੀ ਹੈ ਨਾ, ਇਹ ਮਾਡਲਿੰਗ ਕਰਦੇ ਨੇ ਗੀਤਾਂ 'ਚ। ਇਹ ਆਪਣੇ ਲਾਈਵ 'ਚ ਆਏ ਨੇ ਅੱਜ। 35 ਲੱਖ ਵਾਲੇ ਜੀ, ਤੁਹਾਡਾ ਆਪਣਾ ਨਾਮ ਕੀ ਆ? 35 ਲੱਖ ਵਾਲੇ ਜੀ, ਦੱਸੋ ਤੁਹਾਡਾ ਆਪਣਾ ਨਾਮ ਕੀ ਆ, ਕਿ ਤੁਸੀਂ ਚਲੇ ਗਏ? ਹੋਰ ਜਸਵੀਰ, ਫਿਰ ਸਟੱਡੀ ਕਰਦੇ ਨੇ ਤੁਸੀਂ, ਪੜ੍ਹਾਈ ਤੂੰ ਕਰਦੇ ਨਹੀਂ?
ਕੀ ਹੋ ਗਿਆ, ਸਾਰੇ ਚੁੱਪ ਕਰ ਗਏ ਕਿ ਚਲੇ ਗਏ ਸਾਰੇ ਜੀ? ਕੋਈ ਮੈਸੇਜ ਹੀ ਨਹੀਂ ਕਰਦਾ। ਚਲੇ ਗਏ ਸਾਰੇ। ਚਲੋ ਠੀਕ ਆ ਜੀ।